ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਲੇਵਾ ਸਾਰੀ ਗੁਰੂ ਰਾਮਦਾਸ ਨਗਰੀ ਚ ਵਸ ਰਹੀ ਸੰਗਤ ਨੂੰ ਨਵੇਂ ਸਾਲ ਦੀਆਂ ਦੁਨਿਆਵੀ ਤੌਰ ਤੇ ਮੁਬਾਰਕਾਂ। ਖਾਲਸੇ ਦਾ ਨਵਾਂ ਸਾਲ ਤੇ ਚੇਤ ਦੇ ਮਹੀਨੇ ਚੜ੍ਹਦਾ ਹੈ, ਪਰ ਦੁਨਿਆਵੀ ਤੌਰ ਤੇ ਵੇਖਿਆ ਜਾਵੇ ਜੋ ਸੰਗਤ ਦੇ ਦਰਸ਼ਨ ਵੇਖਣ ਨੂੰ ਮਿਲ ਰਹੇ ਆ ਰਾਤ ਦੇ ਸਮੇਂ, ਅੱਜ ਪਹਿਲੇ ਦਿਨ 2026 ਚ ਬਹੁਤ ਹੀ ਖੁਸ਼ਾ ਮਿਲਿਆ। ਨੌਜਵਾਨਾਂ ਦੇ ਦਰਸ਼ਨ ਕਰਕੇ ਗੁਰੂ ਸੰਗਤ ਗੁਰੂ ਘਰ ਵਿੱਚ ਜੁੜੀ ਹੈ, ਬਹੁਤ ਹੀ ਆਨੰਦ ਆਇਆ। ਬੜਾ ਹੀ ਫੌਜਾਂ ਨੇ ਤਰਸ ਕੀਤਾ, ਸਾਰਿਆਂ ਨੇ ਦਰਸ਼ਨ ਦਿੱਤੇ। ਗੁਰੂ ਰਾਮਦਾਸ ਮਹਾਰਾਜ ਇਦਾਂ ਹੀ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਦੇ ਰਹਿਣ, ਤਿਆਰ ਬਰ ਤਿਆਰ ਰੱਖਣ, ਚੜ੍ਹਦੀ ਕਲਾ ਰੱਖਣ ਤੇ ਫੌਜਾਂ ਨੂੰ ਇਦਾਂ ਹੀ ਬਾਣੇ ਵਿੱਚ ਤਿਆਰ ਬਰ ਤਿਆਰ ਰੱਖਣ। ਆਪ ਜੀ ਕਿਰਪਾ ਕਰੋ, ਗੁਰੂ ਗਰੀਬ ਨਵਾਜ, ਗੁਰੂ ਰਾਮਦਾਸ ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਜੀ ਕਾ
ਨਿਹਾਲ ਹੋ ਜਾਵੇ, ਗੁਰੂ ਨਾਨਕ ਸਾਹਿਬ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਖੁਸ਼ੀਆਂ ਦਾ ਜੈਕਾਰਾ ਗਜਾਵੇ, ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੇ ਚਰਨਾਂ ਨੂੰ ਭਾਵੇ, ਨਿਹਾਲ ਹੋ ਜਾਵੇ। ਅਕਾਲ, ਗੁਰਬਰ ਅਕਾਲ।
ਭਾਈ, ਸੰਗਤ ਨੂੰ ਕੀ ਬੇਨਤੀ ਕਰਨਾ ਚਾਹੋਗੇ?
ਸੰਗਤ ਨੂੰ ਕਰੋ ਬੇਨਤੀ।
ਸੰਗਤ ਨੂੰ, ਅੱਜ ਕੱਲ੍ਹ ਦੀ ਹਰ ਇੱਕ ਸੰਗਤ ਨੂੰ ਇਹੀ ਬੇਨਤੀ ਕਰਾਂਗੇ, ਤਿਆਰ ਬਰ ਤਿਆਰ ਰਵੋ, ਸਿੱਖੀ ਵਿੱਚ ਤਿਆਰ ਬਰ ਤਿਆਰ ਰਹੀਏ। ਮਹਾਰਾਜ ਆਪ ਜੀ ਨੂੰ ਸਾਰਿਆਂ ਨੂੰ ਜੋੜ ਕੇ ਰੱਖਣ। ਜੋ ਅੱਜ ਕੱਲ੍ਹ ਮਾਹੌਲ ਚੱਲ ਰਿਹਾ ਹੈ, ਕਲਯੁੱਗ ਦਾ ਪਹਿਰਾ ਵਰਤ ਰਿਹਾ ਹੈ, ਆਪਣੀ ਆਉਣ ਵਾਲੀ ਪੀੜ੍ਹੀ ਨੂੰ ਤਿਆਰ ਬਰ ਤਿਆਰ ਹੀ ਰੱਖੋ। ਜੋ ਆਪ ਜੀ ਦੇ ਘਰ ਜਨਮ ਲੈ ਰਿਹਾ, ਉਹਨੂੰ ਗੁਰਸਿੱਖੀ ਵੱਲ ਜੋੜੀਏ, ਬਾਣੀ ਪੜ੍ਹਾਈਏ, ਕਿਉਂਕਿ ਗਾਂਹ ਜਿਹੜਾ ਸਮਾਂ ਆਉਣ ਵਾਲਾ ਹੈ, ਬਹੁਤ ਹੀ ਬਿਹਤਰ ਦੇ ਤੌਰ ਤੇ ਕਲਯੁੱਗ ਦਾ ਪਹਿਰਾ ਵਰਤੇਗਾ। ਸੋ ਹਰ ਇੱਕ ਦੇ ਘਰ ਵਿੱਚ ਬੇਨਤੀ ਹੈ, ਗੁਰੂ ਮਹਾਰਾਜ ਦਾ ਨਾਮ ਲਿਆ ਕਰੋ। ਜਿਹੜੇ ਵੀ ਧਰਮ ਦੇ ਪੱਕੇ ਹੋ, ਉਸ ਧਰਮ ਨੂੰ ਪੱਕੇ ਤੌਰ ਤੇ ਮੰਨੀਏ, ਤਿਆਰ ਬਰ ਤਿਆਰ ਹੋ ਕੇ ਆਪਣੇ ਜੀਵਨ ਨੂੰ ਹੰਢਾਈਏ।
ਖਾਲਸਾ ਜੀ, ਆਉਣ ਵਾਲੇ ਸਮੇਂ 'ਚ ਕੀ ਕੰਮ ਕੀਤੇ ਜਾਣਗੇ ਤੁਹਾਡੇ ਵੱਲੋਂ ਖਾਸ ਤੌਰ ਤੇ?
ਖਾਲਸੇ ਪੰਥ ਦੇ ਕੰਮ ਜੋ ਮਹਾਰਾਜਾ ਰਣਜੀਤ ਸਿੰਘ ਦੀ ਸਰਕਾਰ ਵਿੱਚ ਹੋਏ ਆ, ਉਹੀ ਆਉਣ ਵਾਲੀ ਸਰਕਾਰਾਂ ਜੇ ਤੇ ਉਹ ਕੰਮ ਕਰਨ, ਜਿੰਨਾ ਆਮ ਲੋਕ, ਆਮ ਨਾਗਰਿਕ ਤਿਆਰ ਬਰ ਤਿਆਰ ਰਵੇ, ਖੁਸ਼ ਹੋ ਕੇ ਰੋਟੀ ਖਾਵੇ, ਆਪਣੇ ਪਰਿਵਾਰ 'ਚ ਇੱਕ ਚੰਗੇ ਕਰਮ ਕਰੇ। ਅਸੀਂ ਤੇ ਉਹੀ ਚਾਹਾਂਗੇ ਕਿ ਸਾਡੀ ਸਰਕਾਰ ਵਿੱਚ ਤਿਆਰ ਬਰ ਤਿਆਰ ਉਹੀ ਮੋਰਚਾ ਰਵੇ।
ਕੀ ਸਮਝਦੇ ਹੋ ਕਿ ਨਿਹੰਗ ਸਿੰਘ ਹੋਣਾ ਕਿੱਡੀ ਮਾਣ ਦੀ ਗੱਲ ਹੈ?
ਬਾਬਾ ਜੀ, ਇਹ ਮਾਣ ਬਹੁਤ ਹੀ ਵੱਡਾ। ਅਸੀਂ ਤੇ ਸ਼ੁਕਰ ਕਰਦੇ ਹਾਂ ਕਿ ਸਾਨੂੰ ਕੂਕਰਾਂ ਨੂੰ ਏਡੀ ਵੱਡੀ ਦਾਤ ਮਿਲੀ ਗੁਰੂ ਕਲਗੀਧਰ ਪਾਤਸ਼ਾਹ ਵੱਲੋਂ, ਕਿਉਂਕਿ ਜਿਹੜੇ ਸਾਹਿਬਜ਼ਾਦੇ ਵਾਰੇ ਗਏ ਆ ਨੀਹਾਂ ਵਿੱਚ, ਅਸੀਂ ਉਹਨਾਂ ਨੂੰ ਕਦੀ ਨਹੀਂ ਭੁਲਾ ਸਕਦੇ। ਉਹ ਵਾਰੇ ਵੀ ਸਾਡੇ ਕਰਕੇ ਗਏ ਆ ਤੇ ਅਸੀਂ ਬੜੇ ਹੀ ਭਾਗਾਂ ਵਾਲੇ ਆ, ਕਰਮਾਂ ਭਾਗਾਂ ਵਾਲੇ ਆ, ਜਿਨ੍ਹਾਂ ਨੇ ਮਹਾਰਾਜ ਨੂੰ ਸਾਨੂੰ ਸੋਨੇ ਵਾਲੇ ਘਰ ਵਿੱਚ ਦਰਸ਼ਨ ਬਖਸ਼ਦੇ ਆ। ਗੁਰੂ ਰਾਮਦਾਸ ਨੇ ਸਾਨੂੰ ਬਾਣੇ ਨਾਲ ਜੋੜਿਆ ਹੈ। ਅਸੀਂ ਬਹੁਤ ਹੀ ਕਰਮਾਂ ਭਾਗਾਂ ਵਾਲੇ ਆ, ਸ਼ੁਕਰ ਕਰੀਦਾ ਹਰ ਵੇਲੇ, ਹਰ ਸਵਾਸ ਕਿ ਮਹਾਰਾਜ ਤੁਸੀਂ ਬਾਣੇ ਨਾਲ ਜੋੜਿਆ ਸਾਨੂੰ।
ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਭਾਵੇ।
ਸਤਿ ਸ੍ਰੀ ਅਕਾਲ। ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ, ਗੁਰੂ ਕਲਗੀਧਰ ਪਾਤਸ਼ਾਹ ਨੂੰ ਭਾਵੇ। ਅਕਾਲ।
ਜਾਵੇ, ਨਿਹਾਲ ਹੋ ਜਾਵੇ, ਬਾਬਾ ਜੀ ਫਤਿਹ ਸਿੰਘ ਸਾਹਿਬ ਜੀਆਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।